ਜਲੰਧਰ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੀ ਵੱਡੀ ਲੀਡ ਦੇ ਨਾਲ ਜਿੱਤ ਦਰਜ ਕੀਤੀ ਗਈ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਮੁੱਖ ਦਫ਼ਤਰ ਵਿੱਚ ਇਸ ਜਿੱਤ ਦਾ ਜਸ਼ਨ ਮਨਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਕਾਫੀ ਖੁਸ਼ ਨਜ਼ਰ ਆਏ ਅਤੇ ਉਹਨਾਂ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਲੱਡੂ ਵੰਡ ਕੇ ਇਸ ਜਿੱਤ ਦੀ ਖੁਸ਼ੀ ਨੂੰ ਸਾਰਿਆਂ ਨਾਲ ਸਾਂਝਾ ਕੀਤਾ ਗਿਆ। ਸਾਹਿਬ, ਕੀ ਕਹਿਣਾ ਚਾਹੋਗੇ? ਵੱਡੀ ਜਿੱਤ ਜਿਹੜੀ ਹੈ ਇੱਕ ਵਾਰ ਫੇਰ ਦ- ਜਲੰਧਰ ਦੇ ਵਿੱਚ ਪੱਛਮੀ ਇਲਾਕੇ 'ਚ ਦਰਜ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਮੈਂ ਆਮ ਆਦਮੀ ਪਾਰਟੀ ਦੇ ਪੂਰੇ ਵਲੰਟੀਅਰ ਸਾਹਿਬਾਨ ਨੂੰ ਸਾਰੇ ਹਿੰਦੁਸਤਾਨ 'ਚ ਅੱਜ ਦੇ ਇਸ ਇਤਿਹਾਸਿਕ ਜਿੱਤ 'ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਜਿਨ੍ਹਾਂ ਨੇ ਅੱਗੇ ਲੱਗ ਕੇ ਇਸ ਇਲੈਕਸ਼ਨ ਨੂੰ ਲੀਡ ਕੀਤਾ ਔਰ ਉਹਨਾਂ ਦੇ ਪੂਰੇ ਪਰਿਵਾਰ ਨੇ, ਉਹਨਾਂ ਦੇ ਧਰਮ ਪਤਨੀ ਨੇ, ਉਹਨਾਂ ਦੇ ਭੈਣ ਜੀ ਨੇ, ਉਹਨਾਂ ਦੇ ਮਾਤਾ ਜੀ ਨੇ ਔਰ ਸਾਰੇ ਹੀ ਜਲੰਧਰ ਦੇ ਜਿੰਨੇ ਵੀ ਵਲੰਟੀਅਰ ਸਾਹਿਬਾਨ ਨੇ, ਉਹਨਾਂ ਸਭ ਨੂੰ ਬਹੁਤ-ਬਹੁਤ ਮੁਬਾਰਕ। ਔਰ ਖਾਸ ਤੌਰ ਤੇ ਜਲੰਧਰ ਵੈਸਟ ਦੇ ਲੋਕ ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ, ਇੱਕ ਇਤਿਹਾਸਿਕ ਜਿੱਤ ਜਿਹੜੀ ਜਲੰਧਰ ਵੈਸਟ ਦੀ ਜਿਮਨੀ ਚੋਣ ਚ ਕਰਾਈ ਹੈ, ਮੈਂ ਉਹਦੇ ਲਈ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਸੋ ਝੁਲਦਾ ਰਹੇਗਾ, ਉੱਚਾ ਰਹੇਗਾ ਔਰ ਅਸੀਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਦੇ ਹੱਲ ਕਰਦੇ ਰਹਾਂਗੇ। ਧੰਨਵਾਦ।
Thank
ਦੀਆਂ ਪੰਜਾਬ ਪੱਖੀ, ਪੰਜਾਬ ਪ੍ਰਤੀ ਜਿਹੜੀਆਂ ਵਿਕਾਸ ਦੀਆਂ ਨੀਤੀਆਂ ਸੀਗੀਆਂ, ਉਹਨਾਂ ਦੀ ਜਿੱਤ ਹੈ। ਔਰ ਮੈਂ ਮਾਨ ਸਾਹਿਬ ਨੂੰ ਵਧਾਈ ਦਿੰਦਾ, ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ, ਪੰਜਾਬ ਦੇ ਸਮੁੱਚੇ ਐਮਐਲਏ ਸਾਹਿਬਾਨ, ਜਿਹੜੇ ਮੰਤਰੀ ਸਾਹਿਬਾਨ, ਸਾਡੇ ਵਰਕਰ, ਚੇਅਰਮੈਨ, ਜਿੰਨੇ ਲੋਕਾਂ ਨੇ ਉੱਥੇ ਕੰਮ ਕੀਤਾ, ਸਭ ਨੂੰ ਵਧਾਈਆਂ ਦਿੰਦਾ। ਖਾਸ ਤੌਰ ਤੇ ਜਿਹੜੇ ਵੈਸਟ ਦੇ ਸਾਡੇ ਹਲਕੇ ਦੇ ਲੋਕ, ਉਹਨਾਂ ਨੂੰ ਵਧਾਈਆਂ ਦਿੰਦਾ ਔਰ ਆਪਣੇ ਜਿੱਤੇ ਐਮਐਲਏ ਜਿਹੜੇ ਮਹਿੰਦਰ ਭਗਤ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਲੋਕ ਜਿਹੜੇ ਆ, ਮਾਨ ਸਾਹਿਬ ਦੀਆਂ ਜਿਹੜੀਆਂ ਪੰਜਾਬ ਪੱਖੀ ਨੀਤੀਆਂ ਵਿਕਾਸ ਦੀਆਂ, ਉਹਨਾਂ ਤੋਂ ਬੇਹੱਦ ਖੁਸ਼ ਨੇ ਔਰ ਅਸੀਂ ਆਉਣ ਵਾਲੀਆਂ ਸਾਰੀਆਂ ਇਲੈਕਸ਼ਨ ਜਿਹੜੀਆਂ ਉਹ ਜਿੱਤਾਂ।
ਸਰ, ਇਸ ਜਿੱਤ ਨੇ ਵਿਰੋਧੀਆਂ ਦੇ ਮੂੰਹ ਬੰਦ ਕਰ ਦਿੱਤੇ, ਕੀ ਕਹਿਣਾ ਚਾਹੁੰਦੇ ਹੋ?
ਮੂੰਹ ਹੈਗੇ ਉਹਨਾਂ ਦੇ ਹੁਣ?
ਮਿਲਿਆ ਕਿ ਨਹੀਂ ਮਿਲਿਆ ਅੱਜ? ਏਦਾਂ ਅਸੀਂ ਤਾਂ ਕਹਿੰਦੇ ਸੀ ਵੀ ਐਵੇਂ ਨਾ ਬੋਲੋ। ਅਸੀਂ ਤਾਂ ਦੇਖੋ ਬਾਜਵਾ ਕੀ ਕਹਿੰਦਾ, ਬਾਜਵਾ ਕਹਿੰਦਾ ਜੋ ਉਹ ਜੀ ਵੈਸਟ ਵਾਲੇ ਜਿਹੜੇ ਆ ਭਗਵੰਤ ਮਾਨ ਦਾ ਮੰਜਾ ਚੁੱਕ ਕੇ ਜਾ ਸਤੌਜ ਚ ਲੈ ਜਾਣਗੇ। ਤੇ ਮੈਂ ਅੱਜ ਕਾਂਗਰਸੀਆਂ ਨੂੰ ਕਿਹਾ ਕਿ ਬਾਜਵਾ ਸਰੀਰ ਦਾ ਬੜਾ ਭਾਰਾ, ਆਮ ਆਮ ਤੌਰ ਤੇ ਚਾਰ ਬੰਦੇ ਚੁੱਕ ਲੈਂਦੇ ਬੰਦੇ ਨੂੰ, ਉਹ ਅੱਠਾਂ ਬੰਦਿਆਂ ਕੋਲ ਚੁੱਕਿਆ ਜਾਣਾ। ਅੱਠ ਬੰਦੇ ਰਲ ਕੇ ਬਾਜਵੇ ਦੀ ਚੰਡੀਗੜ੍ਹ ਤੋਂ ਮੰਜੀ ਚੁੱਕ ਕੇ ਕਾਹਨੂੰਵਾਨ ਦੀ ਛੰਭ ਚ ਡਾਹੁਣ, ਸਮਝਦੇ ਕਿ ਨਹੀਂ ਗੱਲ? ਔਰ ਮੇਰਾ ਖਿਆਲ ਚੰਨੀ ਸਾਹਿਬ ਤੇ ਚਮਕੌਰ ਸਾਹਿਬ ਪਹੁੰਚ ਗਏ ਹੋਣੇ ਆ ਤੇ ਜਾਖੜ ਸਾਹਿਬ ਅਬੋਹਰ ਪਹੁੰਚ ਗਏ ਹੋਣੇ ਆ। ਸੋ ਇਹ ਜਿਹੜੇ ਬੰਦੇ ਭਗਵੰਤ ਮਾਨ ਜੀ ਲੱਥ ਜਾਣਾ ਜੀ, ਸਰਕਾਰ ਟੁੱਟ ਜਾਣੀ ਹੈ ਜੀ, ਫਲਾਣਾ ਹੋ ਜਾਣਾ ਜੀ, ਜਿੰਨੇ ਬੰਦੇ ਇਦਾਂ ਦੀਆਂ ਗੱਲਾਂ ਕਰਦੇ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਹੈ। ਮਾਨ ਸਾਹਿਬ ਆਉਣ ਵਾਲੇ ਪੰਜ ਸਾਲ ਦੀ ਸਤਾਈ ਦੇ ਵਿੱਚ ਦੁਬਾਰਾ ਫਿਰ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਉਹਨਾਂ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਦੁਬਾਰਾ ਵੀ ਸਰਕਾਰ ਬਣੂਗੀ। ਤੁਸੀਂ ਘਬਰਾਓ।